ਉਹਨਾਂ ਨੂੰ ਅੰਦਰ ਲੈ ਕੇ ਗਏ ਸਾਰੇ ਉਹਨਾਂ ਨੂੰ ਰੈਡੀ ਕਰਨ ਲਈ, ਤਾਂ ਮੇਰੇ ਅੰਦਰ ਇੱਕ ਭਾਵ ਸੀ, ਮੈਂ ਕਿਹਾ ਅੱਜ ਇਹਨਾਂ ਨੇ ਆਪ ਤਿਆਰ ਨਹੀਂ ਹੋਣਾ।
ਬਿਲਕੁਲ।
ਅੱਜ ਇਹਨਾਂ ਨੂੰ ਲੋਕਾਂ ਨੇ ਤਿਆਰ ਕਰਨਾ ਹੈ। ਤੇ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਅੰਦਰ ਜਾ ਕੇ ਕਵਾਂ ਕਿ ਬਿਲਕੁਲ ਉਸ ਤਰ੍ਹਾਂ ਹੀ ਕਿ ਕੋਈ ਪੱਗ ਦਾ ਲੜ ਉੱਤੇ ਤੋਂ ਨੀਚੇ ਨਾ ਹੋਇਆ ਹੋਵੇ ਤੇ ਸੋਹਣੀ ਕਮੀਜ਼ ਸੋਹਣੇ ਸੋਹਣੇ ਢੰਗ ਨਾਲ ਵੀ ਤਿਆਰ ਕਰਕੇ ਤੇ ਮੁੱਛ ਖੜੀ ਹੈ ਨਾ। ਮੈਂ ਨਾ ਇਸ ਤਰ੍ਹਾਂ ਕਮਰੇ ਦੇ ਵਿੱਚ ਉਹਨਾਂ ਨੂੰ ਤਿਆਰ ਕਰ ਰਹੇ, ਮੈਂ ਬਾਹਰ ਬੈਠੀ ਇਹ ਸਾਰੀਆਂ ਗੱਲਾਂ ਸੋਚ ਰਹੀ ਹਾਂ। ਔਰ ਤੁਸੀਂ ਮੰਨੋਗੇ, ਕੋਈ ਭਾਵ ਨਾ ਭਗਵਾਨ ਬਹੁਤ ਨੇੜੇ ਹੋ ਕੇ ਸੁਣ ਲੈਂਦਾ। ਆਮ ਸੌਰੀ। ਭਗਵਾਨ ਨੇ ਸੁਣਿਆ ਔਰ ਜਦੋਂ ਮੈਨੂੰ ਲੱਗਦਾ ਕਿ ਘੰਟਾ ਹੀ ਲੱਗਾ ਹੋਣਾ ਉਹਨਾਂ ਨੂੰ ਤਿਆਰ ਕਰਨ 'ਚ।